ਬਿਨਾਂ ਪਾਣੀ ਤੋਂ ਮੋਜੇ ਖੋਲ੍ਹਤੇ, ਨਾ ਕੋਈ ਨੋਟੀਫਿਕੇਸ਼ਨ, ਨਾ ਕੋਈ ਐਲਾਨ ਹੋਇਆ, ਕੁਝ ਵੀ ਨਹੀਂ। ਰਾਜਨੀਤਿਕ ਪਾਰਟੀਆਂ ਇੱਥੇ ਲਾ ਕੇ ਬਹਿ ਗਈਆਂ ਧਰਨਾ ਕਿ ਪਹਿਲਾਂ ਸੁਣ ਤਾਂ ਲਿਆ ਕਰੋ ਭਾਈ, ਇਹ ਅਫਵਾਹ ਹੈ, ਇਦਾਂ ਦਾ ਕੁਝ ਨਹੀਂ ਹੋਣਾ।
ਦੇਖੋ, ਜੇ ਅੱਗ ਲੱਗਦੀ ਹੈ, ਧੂੰਆਂ ਤਾਂ ਉੱਡਦਾ। ਬਾਕੀ ਰਹੀ ਗੱਲ ਐਮਐਲਏ ਸਾਹਿਬ ਦੀ, ਮੈਂ ਪਹਿਲਾਂ ਵੀ ਕਿਹਾ ਵੀ ਯਾਰ ਡਾਕਟਰ,ਕਲਾਕਾਰ ਅੱਜ ਰਾਜਨੀਤੀ 'ਚ ਆ ਗਏ, ਇਹਨਾਂ ਦਾ ਵਾਹ ਵਾਸਤਾ ਕੋਈ ਨਹੀਂ, ਨਾ ਇਹਨਾਂ ਨੂੰ ਕੰਮ ਕਰਾਉਣ ਦਾ ਪਤਾ, ਨਾ ਕਰਨ ਦਾ ਪਤਾ। ਸੋ ਇਸ ਕਰਕੇ ਡਾਕਟਰ ਇੱਕ ਵਧੀਆ ਅੱਖਾਂ ਦਾ ਆਪਰੇਸ਼ਨ ਕਰ ਸਕਦਾ, ਇੱਕ ਕਲਾਕਾਰ ਵਧੀਆ ਗੀਤ ਗਾ ਸਕਦਾ, ਜਿਸ ਤਰ੍ਹਾਂ ਅਨਮੋਲ ਗਗਨ ਮਾਨ ਸੀ, ਕੋਈ ਚੁਟਕਲੇ ਸੁਣਾ ਸਕਦਾ, ਪਰ ਸਟੇਟ ਚਲਾਉਣੀ, ਹਲਕਾ ਚਲਾਉਣਾ ਇਹਨਾਂ ਦੇ ਵੱਸ ਦੀ ਗੱਲ ਨਹੀਂ। ਸੋ ਇਹਨਾਂ ਦਾ ਗੁੱਸਾ ਵੀ ਨਹੀਂ ਕਰਨਾ ਚਾਹੀਦਾ। ਇਹ ਜਿਹੜੀ ਇਹਨਾਂ ਦੀ ਭਾਸ਼ਾ, ਉਹ ਭਾਸ਼ਾ 'ਚ ਬੜਾ ਬਦਲਾਅ ਆ ਗਿਆ। ਪਹਿਲਾਂ ਤਾਂ ਕਹਿੰਦੇ ਸੀ ਜਿਹੜੀ ਸੱਥਾਂ 'ਚੋਂ ਸਰਕਾਰ ਚੱਲੂਗੀ, ਲੋਕਾਂ ਦੀ ਸਲਾਹ ਨਾਲ ਸ਼ਾਮਲ ਕਰਾਂਗੇ। ਅੱਜ ਤੁਗਲਕੀ ਫਰਮਾਨ ਚੱਲ ਰਹੇ ਆ, ਅੱਜ ਕਿਤੇ ਮੰਡੀਆਂ ਵੇਚੀਆਂ ਜਾ ਰਹੀਆਂ, ਅੱਜ ਹਸਪਤਾਲ ਵੇਚੇ ਜਾ ਰਹੇ ਆ, ਅੱਜ ਸਾਰਾ ਕੁਝ ਪੰਜਾਬ ਵੇਚਣ ਤੇ ਲਾਤਾ। ਅੱਜ ਦੇਖੋ, ਜਦੋਂ ਲੋੜ ਹੀ ਨਹੀਂ ਕਿਸੇ ਹਲਕੇ ਨੂੰ ਛੇੜਨ ਦੀ, ਕਿਸੇ ਜ਼ਿਲ੍ਹੇ ਨੂੰ ਛੇੜਨ ਦੀ, ਬੇਵਜ੍ਹਾ ਇੱਕ ਆਪ ਹੁਦਰੀਆਂ ਗੱਲਾਂ ਕਰਕੇ ਇਹ ਸਰਕਾਰ ਅੱਜ ਫੇਲ ਹੋ ਗਈ।
ਪਰ ਤੁਸੀਂ ਕਹਿ ਰਹੇ ਕਿ ਡਾਕਟਰਾਂ ਦਾ, ਕਲਾਕਾਰਾਂ ਦਾ ਕੰਮ ਨਹੀਂ ਸੀ ਰਾਜਨੀਤੀ 'ਚ, ਪਰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ। ਉਹ ਕਹਿੰਦੇ ਅਸੀਂ ਕਿਹੜਾ ਆਪ ਘਰ ਤੋਂ ਉੱਠ ਕੇ ਆ ਗਏ ਕਿ ਭਾਈ ਹਾਂ ਅਸੀਂ ਐਮਐਲਏ ਬਣ ਗਏ, ਲੋਕਾਂ ਨੇ ਵੋਟਾਂ ਪਾਈਆਂ ਤਾਂ ਅਸੀਂ ਬਣੇ ਆ।
ਮੈਂ ਕਹਿੰਦਾ ਮੁੰਗੇਰੀ ਲਾਲ ਦੇ ਸੁਪਨੇ ਐਡੇ ਬੜੇ ਦਿਖਾਏ ਇਹਨਾਂ ਨੇ ਨਾ, ਸਬਜ਼ ਬਾਗ ਇਹ ਦਿਖਾਏ ਵੀ ਦੇਖੋ ਜੇ ਕੋਈ ਬਦਲਾਅ ਕਰ ਸਕਦਾ ਤਾਂ ਅਸੀਂ ਉਹ ਕਰ ਸਕਦੇ ਹਾਂ। ਅਸੀਂ ਉਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਅਸਲ ਵਾਰਸ ਹੈ। ਇਹਨਾਂ ਨੇ ਇਹ ਦਾਅਵੇ ਕਰਕੇ ਲੋਕਾਂ ਨੂੰ ਝੂਠ ਬੋਲ ਕੇ, ਪੀਲੀਆਂ ਪੱਗਾਂ ਬੰਨ੍ਹ ਕੇ ਜੋ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਅੱਜ ਪੰਜਾਬ ਦੇ ਵਿੱਚ ਇਹ ਇੱਕ ਆਮ ਹੋ ਗਿਆ। ਅੱਜ ਦੇਖੋ ਤੁਸੀਂ, ਲਾਅ ਐਂਡ ਆਰਡਰ ਫੇਲ ਹੋ ਗਿਆ, ਅੱਜ ਸਰਕਾਰ ਫੇਲ ਹੋ ਗਈ, ਅੱਜ ਕੋਈ ਕਰਮਚਾਰੀ ਸਾਰੇ ਹੜਤਾਲਾਂ ਤੇ ਬੈਠੇ ਆ, ਤਾਂ ਅੱਜ ਕਿਸਾਨ ਜਥੇਬੰਦੀਆਂ ਸੜਕਾਂ ਤੇ ਬੈਠੀਆਂ। ਕਿਉਂ? ਕਿਉਂਕਿ ਅੱਜ ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਪੁਲਿਸ ਦਾ ਜੰਗਲ ਰਾਜ ਚੱਲ ਰਿਹਾ ਹੈ।
ਰੋਪੜ ਜ਼ਿਲ੍ਹੇ 'ਚ ਪਾਉਣ ਦਾ ਫਰਕ ਕੀ ਪਵੇਗਾ? ਉਹ ਕਹਿੰਦੇ ਪਹਿਲਾਂ ਵੀ ਤਾਂ ਰੋਪੜ ਜ਼ਿਲ੍ਹਾ ਸੀ, ਲੋਕ ਜਾਂਦੇ ਸੀ ਕੰਮ ਕਰਾਉਣ, ਹੁਣ ਵੀ ਚਲੇ ਜਾਣਗੇ, ਕਿਆ ਫਰਕ ਪੈਂਦਾ ਹੈ? ਉਧਰਲੇ ਪਿੰਡ ਪਾ ਰਹੇ ਨੇ, ਉੱਥੇ ਤਾਂ ਕੋਈ ਫਰਕ ਹੀ ਨਹੀਂ ਪੈਂਦਾ।
ਦੇਖੋ, ਜਦੋਂ ਮੈਂ ਕਹਿੰਦਾ ਮੈਨੂੰ ਹੁਣ ਸ਼ੂਗਰ ਹੈ, ਮੰਨ ਲਓ ਤੁਸੀਂ ਕਹੀ ਜਾਓ ਖਾ ਮਿੱਠਾ, ਖਾ ਮਿੱਠਾ, ਕਿਉਂ ਖਿਲਾਣਾ ਤੁਸੀਂ? ਮੇਰੇ ਕਹਿਣ ਦਾ ਮਤਲਬ ਇਹ ਹੈ, ਜਿਹੜੀ ਚੀਜ਼ ਦੀ ਲੋੜ ਨਹੀਂ ਯਾਰ, ਨਹੀਂ ਲੋਕ ਚਾਹੁੰਦੇ, ਨਾ ਕਰੋ। ਤੁਸੀਂ ਤਾਂ ਸੱਥਾਂ 'ਚੋਂ ਸਰਕਾਰ ਚਲਾਣੀ ਸੀਗੀ, ਤੁਸੀਂ ਲੋਕਾਂ ਤੋਂ ਪੁੱਛ ਕੇ ਫੈਸਲੇ ਲੈਣੇ ਸੀਗੇ। ਜਦ ਲੋਕ ਨਹੀਂ ਚਾਹੁੰਦੇ, ਰਹਿਣ ਦਿਓ। ਕਾਹਦੀ ਸਰਕਾਰ ਹੈ ਫਿਰ ਤੁਹਾਡੀ? ਤੁਸੀਂ ਵਾਅਦਾ ਕਰਕੇ ਆਏ ਸੀ ਵੀ ਲੋਕਾਂ ਦੇ ਸੱਥਾਂ 'ਚੋਂ ਸਰਕਾਰਾਂ ਚੱਲਣਗੀਆਂ, ਸੱਥਾਂ 'ਚ ਫੈਸਲੇ ਹੋਣਗੇ। ਅੱਜ ਸੱਥਾਂ 'ਚ ਲੋਕ ਧਰਨਿਆਂ ਤੇ ਬੈਠੇ ਆ।
ਐਮਐਲਏ ਜ਼ੁਬਾਨ ਤੇ ਤੁਹਾਨੂੰ ਭਰੋਸਾ ਨਹੀਂ ਹੈ? ਲਾਸਟ ਸਵਾਲ ਹੈ। ਐਮਐਲਏ ਕਹਿ ਗਿਆ ਹਿੱਕ ਤਾਣ ਕੇ, ਛਾਤੀ ਉੱਤੇ ਹੱਥ ਮਾਰ ਕੇ, ਕਹਿੰਦਾ ਕਿ ਮੈਂ ਜ਼ੁਬਾਨ ਦਿੰਨਾ, 35 ਛੱਡੋ, ਇੱਕ ਪਿੰਡ ਵੀ ਨਹੀਂ ਪੈਣ ਦਿੰਦਾ ਮੈਂ।
ਅੱਜ ਇਹ ਉਹਨਾਂ ਨੇ ਜ਼ਬਾਨ ਦਿੱਤੀ ਹੈ, ਤਾਂ ਹੀ ਲੋਕ ਉੱਠੇ ਆ ਹੁਣ। ਬਾਕੀ ਦੇਖ ਲੈਂਦੇ ਹਾਂ ਹੁਣ ਕਿੰਨੇ ਕੁ ਜ਼ਬਾਨ ਤੇ ਪੱਕੇ ਉਤਰਨਗੇ। ਯੂ ਟਰਨ ਵਾਲੀ ਸਰਕਾਰ ਹੈ ਨਾ, ਪਤਾ ਨਹੀਂ ਹੁਣ ਕਿਹੜਾ ਯੂ ਟਰਨ ਲੈ ਜਾਣਾ ਇਹਨਾਂ ਨੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਪਰਵਿੰਦਰ ਸੋਹਾਣਾ, ਜੋ ਕਿ ਮੋਹਾਲੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਤਾਂ ਇਹਨਾਂ ਵੱਲੋਂ ਧਰਨੇ ਵਿੱਚ ਸ਼ਮੂਲੀਅਤ ਕੀਤੀ ਸੀ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਲੋਕਾਂ ਦੇ ਨਾਲ ਆ। ਜਦੋਂ ਲੋਕ ਹੀ ਨਹੀਂ ਚਾਹੁੰਦੇ, ਫਿਰ ਰੋਪੜ ਜ਼ਿਲ੍ਹੇ ਵਿੱਚ ਕਿਉਂ ਪਿੰਡ ਪਾਏ ਜਾ ਰਹੇ ਨੇ? ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ ਜੀ।